ਚੰਡੀਗੜ੍ਹ ਪਹੁੰਚੇ ਪੰਜਾਬ ਤੋਂ ਆਪ ਦੇ ਪ੍ਰਧਾਨ ਭਗਵੰਤ ਮਾਨ ਅਤੇ ਕਮੇਟੀ ਅੱਜ ਟਕਸਾਲੀਆਂ ਨਾਲ ਗਠਜੋੜ ਅਤੇ ਸੀਟਾਂ ਨੂੰ ਲੈ ਕੇ ਫੈਸਲਾ ਲਵੇਗੀ। ਜਦੋਂ ਮੀਡੀਆ ਨੇ ਮਾਨ ਤੋਂ ਸਵਾਲ ਕੀਤਾ ਕਿ ਗਠਜੋੜ ਤੇ ਅਨੰਦਪੁਰ ਸੀਟ ਨੂੰ ਲੈ ਕੇ ਕੋਈ ਅਸਰ ਪੈ ਸਕਦਾ ਹੈ ਤਾਂ ਮਾਨ ਨੇ ਕਿਹਾ ਕਿ ਅਜਿਹਾ ਕੁਝ ਵੀ ਨਹੀਂ ਹੋਵੇਗਾ। ਇੱਥੇ ਤੁਹਾਨੂੰ ਦੱਸ ਦਈਏ ਕਿ ਟਕਸਾਲੀਆਂ ਨੇ ਅਨੰਦਪੁਰ ਸੀਟ ਕਰਕੇ ਹੀ ਪੀਡੀਏ ਛੱਡਿਆ ਹੈ, ਕਿਉਂਕਿ ਪੀਡੀਏ ਨੇ ਅਨੰਦਪੁਰ ਵਾਲੀ ਸੀਟ ਬਸਪਾ ਨੂੰ ਦੇ ਦਿੱਤੀ ਸੀ, ਜਦਕਿ ਟਕਸਾਲੀਆਂ ਨੇ ਉੱਥੇ ਆਪਣਾ ਉਮੀਦਵਾਰ ਖੜਾ ਕਰ ਦਿੱਤਾ ਸੀ। ਇੱਕ ਪਾਸੇ ਮਾਨ ਕਹਿ ਰਹੇ ਨੇ ਕਿ ਅਨੰਦਪੁਰ ਵਾਲੀ ਸੀਟ ਦਾ ਕੋਈ ਰੌਲਾ ਨਹੀਂ, ਦੂਜੇ ਪਾਸੇ ਟਕਸਾਲੀ ਕਹਿ ਰਹੇ ਨੇ ਕਿ ਉਹਨਾਂ ਨੂੰ ਅਨੰਦਪੁਰ ਵਾਲੀ ਸੀਟ ਚਾਹੀਦੀ ਹੈ, ਪਰ ਅਨੰਦਪੁਰ ਦੀ ਸੀਟ ਤੇ ਖੜਾ ਕੀਤਾ ਆਪ ਦਾ ਉਮੀਦਵਾਰ ਕਹਿ ਰਿਹਾ ਹੈ ਕਿ ਉਹ ਆਪਣੀ ਸੀਟ ਨਹੀਂ ਛੱਡੇਗਾ। ਹੁਣ ਇਹ ਅਨੰਦਪੁਰ ਵਾਲੀ ਸੀਟ ਤੇ ਸਾਰੇ ਗਠਜੋੜ ਦੀ ਬੁਨਿਆਦ ਟਿਕੀ ਹੋਈ ਹੈ। ਜੇਕਰ ਟਕਸਾਲੀਆਂ ਨੇ ਤੇ ਆਪ ਨੇ ਗਠਜੋੜ ਕਰਨਾ ਹੈ ਤਾਂ ਇੱਕ ਨੂੰ ਅਨੰਦਪੁਰ ਵਾਲੀ ਸੀਟ ਦਾ ਬਲੀਦਾਨ ਦੇਣਾ ਪਵੇਗਾ। ਹੁਣ ਇਸ ਦਾ ਫੈਸਲਾ ਤਾਂ ਮੀਟਿੰਗ ਤੋਂ ਬਾਅਦ ਹੀ ਹੋਵੇਗਾ ਕਿ ਕੌਣ ਅਨੰਦਪੁਰ ਸਾਹਿਬ ਦੀ ਸੀਟ ਤੇ ਲੜੇਗਾ, ਆਪ ਜਾਂ ਟਕਸਾਲੀ।
ਦੇਖੋ, ਕੋਈ ਇਸ ਤਰ੍ਹਾਂ ਦਾ ਰੇੜਕੇ ਦੀ ਕੋਈ ਗੱਲ ਨਹੀਂ ਹੈਗੀ ਤੇ ਉਹਨਾਂ ਨੇ ਵੀ ਅਨਾਉਂਸਮੈਂਟ ਕੀਤੀ ਹੋਈ ਹੈ ਉਹ ਸੀਟ ਦੀ, ਅਸੀਂ ਵੀ ਕੀਤੀ ਹੋਈ ਹੈ। ਸੋ ਅਸੀਂ ਵੀ ਪੰਜ ਸੀਟਾਂ ਅਨਾਉਂਸ ਕਰ ਰੱਖੀਆਂ ਨੇ, ਉਹਨਾਂ ਨੇ ਵੀ ਖਡੂਰ ਸਾਹਿਬ ਦੀ ਸੀਟ ਵੀ ਅਨਾਉਂਸ ਕਰ ਰੱਖੀ ਹੈ। ਸੋ ਕੋਈ ਐਸੀ ਗੱਲ ਨਹੀਂ, ਜੋ ਵਧੀਆ ਮਾਹੌਲ 'ਚ ਗੱਲ ਹੋਈ ਹੈ। ਜਦੋਂ ਮੈਂ ਬ੍ਰਹਮਪੁਰਾ ਸਾਹਿਬ ਨੂੰ ਤੇ ਡਾਕਟਰ ਰਤਨ ਸਿੰਘ ਅਜਨਾਲਾ ਜੀ ਨੂੰ ਮਿਲਿਆ ਸੀ ਤੇ ਹਰਪਾਲ ਚੀਮਾ ਜੀ ਦੀ ਸੇਵਾ ਸਿੰਘ ਸੇਖਵਾਂ ਜੀ ਨਾਲ ਗੱਲ ਹੋਈ ਹੈ। ਸੋ ਮੈਨੂੰ ਉਮੀਦ ਹੈ ਕਿ ਅੱਜ ਸਾਰਾ ਕੁਝ ਫਾਈਨਲ ਹੋ ਕੇ ਤੇ ਅਸੀਂ ਉਸ ਤੋਂ ਬਾਅਦ ਜਿਹੜਾ ਆਪਣੇ ਪ੍ਰਚਾਰ ਨੂੰ ਅਸੀਂ ਘਰ ਘਰ ਪਹੁੰਚਾਉਣਾ। ਨਹੀਂ ਜੀ, ਦੇਖੋ, ਇਹ ਤਾਂ ਸਾਰਾ ਸਮੀਕਰਨ ਜਿਹੜਾ ਕੋਰ ਕਮੇਟੀ 'ਚ ਡਿਸਾਈਡ ਅਸੀਂ ਕਰਾਂਗੇ ਉਹਨਾਂ ਨਾਲ ਮੀਟਿੰਗ ਕਰਕੇ।
Chakde TV ਨਾਲ ਜੁੜੇ ਰਹਿਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲਿਓ।